ਫਿਰੋਜ਼ਪੁਰ ਸ਼ਹਿਰ ਵਿੱਚ ਵੱਧ ਰਹੀਆਂ ਚੋਰੀਆਂ ਨੂੰ ਦੇਖਦੇ ਹੋਏ ਫਿਰੋਜ਼ਪੁਰ ਦੇ ਧਵਨ ਕਲੋਨੀ, ਕੀਰਤੀ ਨਗਰ ਅਤੇ ਆਦਰਸ਼ ਨਗਰ ਦੇ ਲੋਕਾਂ ਵੱਲੋਂ ਮਿਲ ਕੇ ਪੂਰੇ ਆਪਦੇ ਕਲੋਨੀ ਨੂੰ ਸੇਫ ਕਰਨ ਦੇ ਲਈ, ਸਿਕਿਉਰਿਟੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਹਰ ਕਲੋਨੀ ਦੀ ਐਂਟਰੈਂਸ ਗੇਟ ਦੇ ਉੱਤੇ ਐਂਟਰੈਂਸ ਦੇ ਗੇਟ ਲਗਵਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਸ਼ਹਿਰ ਦੇ ਪ੍ਰਧਾਨ ਰਿੰਕੂ ਗਰੋਵਰ, ਨਗਰ ਕੌਂਸਲ ਦੇ ਪ੍ਰਧਾਨ ਰਿੰਕੂ ਗਰੋਵਰ ਅਤੇ ਇਸ ਵਾਰਡ ਦੇ ਐਮਸੀ, ਵਾਰਡ ਨੰਬਰ ਛੱਬੀ ਦੇ ਐਮਸੀ ਵੱਲੋਂ ਸਾਰੇ ਲੋਕਾਂ ਨਾਲ ਦੇ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਕੰਮ ਦੇ ਵਿੱਚ ਸਾਰੇ ਜਾਣੇ ਮਿਲ ਕੇ ਸਹਿਯੋਗ ਦੇਣ, ਤਾਂ ਜੋ ਇਹਨਾਂ ਵੱਧ ਰਹੀਆਂ ਵਾਰਦਾਤਾਂ ਦੇ ਉੱਤੇ ਠੱਲ ਪਾਈ ਜਾ ਸਕੇ ਔਰ ਜਲਦੀ ਤੋਂ ਜਲਦੀ ਇਹਨਾਂ ਕਲੋਨੀਆਂ ਦੇ ਵਿੱਚ ਗੇਟ ਲੱਗ ਸਕਣ, ਤਾਂ ਜੋ ਜੋ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਨੇ ਉਹਨਾਂ ਤੇ ਨਕੇਲ ਪਾਈ ਜਾ ਸਕੇ ਔਰ ਲੋਕ ਰਾਤ ਦੇ ਸਮੇਂ ਇੱਕ ਸੁੱਖ ਦੀ ਨੀਂਦ ਸੋ ਸਕਣ। ਹਾਂਜੀ, ਕੀ ਮਸਲਾ ਸੀ ਜੋ ਧਵਨ ਕਲੋਨੀ ਵਿੱਚ, ਆਦਰਸ਼ ਨਗਰ, ਕੀਰਤੀ ਨਗਰ ਤੁਸੀਂ ਅੱਜ ਰਾਉਂਡ ਕੱਢਿਆ?
ਮਸਲਾ ਹੈ ਭਾਜੀ, ਬੜੇ ਦਿਨਾਂ ਤੋਂ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ ਸੀ ਉਹ ਧਵਨ ਕਲੋਨੀ, ਆਦਰਸ਼ ਨਗਰ ਤੇ ਕੀਰਤੀ ਨਗਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀਆਂ ਸੀ। ਫਿਰ ਸਾਰਿਆਂ ਨੇ ਬਹਿ ਕੇ ਮੀਟਿੰਗ ਕੀਤੀ ਹੈ ਵੀ ਇੱਥੇ ਨਾ ਗੇਟ ਲਵਾਏ ਜਾਣ। ਉਹ ਗੇਟ ਲਵਾਉਣ ਦੇ ਮਸਲੇ ਵਿੱਚ ਸਾਰੀ ਕਲੋਨੀ ਨਿਵਾਸੀ ਅੱਜ ਇਕੱਠੇ ਹੋਏ ਆ। ਮੈਂ ਕਲੋਨੀ ਨਿਵਾਸੀ ਵੀ ਸਾਰਿਆਂ ਨੂੰ, ਸਾਰੇ ਬਹੁਤ ਹੀ ਜ਼ਿਆਦਾ ਜਿਹੜੇ ਕਿ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਚੱਕ ਕੇ ਇਹ ਕੰਮ ਨੂੰ ਕਰਨ ਦਾ ਯਤਨ ਕੀਤਾ ਹੈ। ਸਾਰਿਆਂ ਨੇ ਅੱਜ ਇਕੱਠੇ ਹੋ ਕੇ ਘਰ ਘਰ ਜਾ ਕੇ ਕਲੈਕਸ਼ਨ ਕੀਤੀ ਹੈ। ਕਲੈਕਸ਼ਨ ਕਰਕੇ ਸਾਰੇ ਹੀ ਕਲੋਨੀ ਨਿਵਾਸੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ, ਜਿਸ ਕਰਕੇ ਵੀ ਜਿਹੜੇ ਅਸੀਂ ਅੱਠ ਦਸ ਗੇਟ ਇਹ ਕਲੋਨੀ ਵਿੱਚ ਲਵਾਣੇ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵੀ ਸਹਿਯੋਗ ਨਹੀਂ ਮਿਲ ਰਿਹਾ। ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਮਸਲੇ ਵਿੱਚ ਫੇਲ ਹੋ ਚੁੱਕਾ ਹੈ। ਉਹ ਕਹਿੰਦੇ ਨੇ ਵੀ ਜੋ ਤੁਸੀਂ ਆਪਦਾ ਹੱਲ ਕਰ ਸਕਦੇ ਹੋ ਕਰੋ। ਉਸ ਮਸਲੇ ਵਿੱਚ ਫਿਰ ਅਸੀਂ ਤਾਂ ਹੁਣ ਆਪਦੀ ਸੇਫਟੀ ਤਾਂ ਕਰਨੀ ਹੈ ਜੀ। ਉਹ ਸਾਰਿਆਂ ਨੇ ਕਲੈਕਸ਼ਨ ਕੀਤੀ ਹੈ ਜੀ, ਕਲੋਨੀ ਵਾਲਿਆਂ ਨੇ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ ਤੇ ਉਹਦੇ ਵਿੱਚ ਅਸੀਂ ਗੇਟ ਲਵਾ ਕੇ ਤੇ ਕਲੋਨੀ ਦੇ ਵਿੱਚ ਜਿਹੜੇ ਚੋਰੀ ਦੀਆਂ ਵਾਰਦਾਤਾਂ ਰੋਕਾਂਗੇ ਜੀ।
ਪ੍ਰਧਾਨ ਜੀ, ਕਿੰਨੇ ਟਾਈਮ ਦਾ ਇਹ ਪ੍ਰੋਜੈਕਟ ਰੱਖਿਆ ਹੈ ਆਪਾਂ, ਕਦੋਂ ਤੱਕ ਆਪਣੇ ਜਿਹੜੇ ਗੇਟ ਨੇ ਇਸ ਕਲੋਨੀ ਦੇ ਵਿੱਚ ਲੱਗ ਜਾਣ?
ਪ੍ਰੋਜੈਕਟ ਇਹ ਹੈ ਵੀ ਸਮਝ ਲਓ ਪ੍ਰੋਜੈਕਟ ਅੱਜ ਤੋਂ ਸ਼ੁਰੂ ਹੋ ਗਿਆ ਜੀ। ਜਿੰਨੀ ਜਲਦੀ ਹੋ ਸਕਦੀ ਹੈ ਅਸੀਂ ਇਹਨੂੰ ਕਰਾ ਕੇ, ਕੋਸ਼ਿਸ਼ ਸਾਡੀ ਹੈ ਵੀ ਇੱਕ ਹਫਤੇ ਦੇ ਵਿੱਚ ਵਿੱਚ ਨਾ ਅਸੀਂ ਗੇਟ ਲਵਾ ਕੇ ਕੰਪਲੀਟ ਕਰ ਦਿੱਤੇ ਜਾਣ ਸਾਰੇ ਜੀ।
ਕੋਈ ਪਰੇਸ਼ਾਨੀ ਆਈ ਹੋਵੇ ਜਾਂ ਕਿਸੇ ਵੱਲੋਂ ਕੋਈ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਸਾਰੇ ਕਲੋਨੀ ਨਿਵਾਸੀ, ਭਾਵੇਂ ਆਦਰਸ਼ ਨਗਰ ਹੈ, ਕੀਰਤੀ ਨਗਰ ਹੈ, ਧਵਨ ਕੋਲ, ਸਾਰੇ ਹੀ ਬਹੁਤ ਜ਼ਿਆਦਾ ਵਧਾਈ ਦੇ ਪਾਤਰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਜੀ।
ਠੀਕ ਹੈ ਪ੍ਰਧਾਨ ਜੀ। ਦਿਲਬਾਗ ਜੀ, ਕੀ ਮਸਲਾ ਸੀ, ਕਿਸ ਕਾਰਨ ਅੱਜ ਸਾਰੇ ਕਲੋਨੀ ਵਾਲੇ ਇਕੱਠੇ ਹੋਏ ਆ? ਆਦਰਸ਼ ਨਗਰ ਮੈਂ ਦੇਖਿਆ, ਕੀਰਤੀ ਨਗਰ, ਧਵਨ ਕਲੋਨੀ ਵਾਲੇ।
ਪਹਿਲਾਂ ਤਾਂ ਮੈਂ ਸਾਰੇ ਕੀਰਤੀ ਨਗਰ, ਆਦਰਸ਼ ਨਗਰ ਔਰ ਧਵਨ ਕਲੋਨੀ ਦੇ ਸਾਰੇ ਨਿਵਾਸੀਆਂ ਨੂੰ ਗੁਰੂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਜਿੱਦਾਂ ਅੱਗੇ ਵੀ ਆਪਾਂ ਗਰੁੱਪ ਦੇ ਵਿੱਚ ਸਟੇਟਮੈਂਟਸ ਜਿਹੜੇ ਆ ਰਿੰਕੂ ਗਰੋਵਰ ਜੀ ਔਰ ਮੈਂ ਦੇ ਰਿਹਾ ਵੀ ਚੋਰੀਆਂ ਬੜੀਆਂ ਹੋ ਰਹੀਆਂ। ਅਸੀਂ ਅਹ ਜਦੋਂ ਵੀ ਕੋਈ ਚੋਰੀ ਹੁੰਦੀ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਰਿਗਾਰਡਿੰਗ ਐਪਲੀਕੇਸ਼ਨ ਦਿੰਦੇ ਆ, ਪਰ ਟਿਲ ਡੇਟ ਕੋਈ ਚੋਰ ਫੜਿਆ ਨਹੀਂ ਗਿਆ। ਅਸੀਂ ਸੈਟੀਸਫਾਈਡ ਨਹੀਂ ਆ। ਠੀਕ ਆ, ਪੀਸੀਆਰ ਵਾਲੇ ਸਾਡੇ ਕਹਿਣ ਤੇ ਜ਼ਰੂਰ ਦੋ ਬੰਦੇ ਵਿਜ਼ਿਟ ਕਰਦੇ ਆ, ਗੇੜਾ ਮਾਰਦੇ ਰਾਤ ਨੂੰ, ਪਰ ਚੋਰ ਹਾਲੇ ਤੱਕ ਕਿਸੇ ਚੋਰੀ ਦੇ ਰਿਗਾਰਡਿੰਗ ਕੋਈ ਮਸਲਾ ਵੀ ਹੱਲ ਨਹੀਂ ਹੋਇਆ। ਹੁਣ ਅਸੀਂ ਮੀਟਿੰਗ ਕੀਤੀ ਸੀ ਇੱਕ ਸ਼ੋਰਟ ਨੋਟਿਸ ਦੇ ਉੱਪਰ ਤੇ ਸਾਰੇ ਕਲੋਨੀ ਨਿਵਾਸੀ ਜਿਹੜੇ ਇਸ ਨਾਲ ਸਹਿਮਤ ਹੋਏ ਵੀ ਆਪਾਂ ਜਿੱਥੇ ਜਿੱਥੇ ਐਂਟਰੈਂਸ ਹੈ ਧਵਨ ਕਲੋਨੀ ਦੇ, ਉੱਥੇ ਗੇਟ ਲਾਏ ਜਾਣ। ਇਹਦੇ ਰਿਗਾਰਡਿੰਗ ਅਸੀਂ ਤਿੰਨ ਦਿਨ ਤੋਂ ਗਲੀਆਂ ਦੇ ਵਿੱਚ ਜਾ ਕੇ ਸਾਰੇ ਜਿਹੜੇ ਆਪਣੇ ਧਵਨ ਕਲੋਨੀ ਦੇ ਨਿਵਾਸੀ, ਕੀਰਤੀ ਨਗਰ, ਆਦਰਸ਼ ਨਗਰ ਦੇ, ਉਹਨਾਂ ਨੂੰ ਅਪਰੋਚ ਕੀਤੀ ਆ ਵੀ ਆਪਾਂ ਰਲ ਮਿਲ ਕੇ ਇਹ ਜਿੰਨੀਆਂ ਵੀ ਐਂਟਰੈਂਸ ਉਹ ਬੰਦ ਕੀਤੀਆਂ ਜਾਣ ਤੇ ਗੇਟ ਲਵਾਏ ਜਾਣ। ਇਹਦੇ ਰਿਗਾਰਡਿੰਗ ਸਾਨੂੰ ਬੜਾ ਹੀ ਉਤਸ਼ਾਹ ਵਾਲਾ ਜਿਹੜਾ ਸਾਨੂੰ ਸਹਿਯੋਗ ਮਿਲਿਆ ਸਾਰੇ ਕਲੋਨੀ ਨਿਵਾਸੀਆਂ ਦਾ। ਜੋ ਵੀ ਕੋਈ ਇੱਕ ਬੰਦਾ ਵੀ ਐਸਾ ਨਹੀਂ ਜਿਹਨੇ ਇਹਦੇ ਰਿਗਾਰਡਿੰਗ ਕਿੰਤੂ ਪਰੰਤੂ ਕੀਤੀ ਹੋਵੇ। ਤੇ ਹੁਣ ਅਸੀਂ ਅੱਜ ਸਾਈ ਦੇ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਵੀ ਅਸੀਂ ਦਸ ਦਿਨ ਮੈਕਸਿਮਮ ਇਹਦੇ ਵਿੱਚ ਅਸੀਂ ਗੇਟ ਜਿਹੜੇ ਆ ਉਹ ਲਾ ਦਈਏ।
ਕਿੰਨੇ ਭਾਜੀ ਗੇਟ ਲੱਗਣ ਜਾ ਰਹੇ ਕਲੋਨੀ ਦੇ ਵਿੱਚ?
ਇਹ ਸੱਤ ਤੋਂ ਅੱਠ ਗੇਟ ਲੱਗਣਗੇ ਤੇ ਇਹ ਜਲਦੀ ਤੋਂ ਜਲਦੀ ਸਾਡੀ ਇਹ, ਜੇ ਕਿਤੇ ਹੋਰ ਵੀ ਕੋਈ ਸਾਨੂੰ ਲੱਗਾ ਕਿਤੇ ਲੂਪ ਹੋਲ ਹੈਗਾ, ਉੱਥੇ ਵੀ ਜੇ ਕੋਈ ਕਲੋਨੀ ਨਿਵਾਸੀ ਦੱਸੇਗਾ ਤੇ ਉਹ ਗੇਟ ਇੱਕ ਅੱਧਾ ਹੋਰ ਵੀ ਲੱਗ ਜਾਏਗਾ।
ਕਿਉਂ ਇਹ ਮਸਲਾ ਉੱਠਿਆ, ਕਿਉਂ ਗੇਟ ਲਾਉਣ ਦੀ ਨੌਬਤ ਆਈ? ਕੀ
ਗੇਟ ਇਹੋ ਹੈ ਜੀ, ਇੱਥੇ ਕੋਈ ਸਾਡੀ ਧੀ ਭੈਣ ਬੀਬੀ, ਕੋਈ ਸਾਡਾ ਬਜ਼ੁਰਗ ਸਵੇਰੇ ਸ਼ਾਮ ਨਿਕਲ ਨਹੀਂ ਸਕਦਾ। ਸਨੈਚਿੰਗ ਬਹੁਤ ਹੋ ਰਹੀ, ਕਿਸੇ ਦਾ ਪਰਸ ਖੋਇਆ ਜਾ ਰਿਹਾ, ਕਿਸੇ ਬੀਬੀ ਦੀ ਚੈਨੀ ਖੋਈ ਜਾ ਰਹੀ ਹੈ। ਸ਼ਰੇਆਮ ਗੁੰਡਾਗਰਦੀ ਜਿਹੜੀ ਆ ਉਹ ਸਿਖਰਾਂ ਤੇ ਆ।
ਇੰਨਾ ਪੋਸ਼ ਏਰੀਆ ਹੋਣ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਵੀ ਕੀ ਹਾਲਾਤ ਨੇ ਇਸ
ਇਹਦੇ ਰਿਗਾਰਡਿੰਗ ਕਹਿਣਾ ਕੀ, ਹਾਲਾਤ ਤੁਹਾਨੂੰ ਪਤਾ ਸਾਰੇ ਪੰਜਾਬ ਦੇ, ਸਾਡੇ ਕੋਲ ਵੀਡੀਓਜ਼ ਆ ਰਹੇ ਆ, ਬੰਦੇ ਇਕੱਠੇ ਹੋ ਕੇ ਤੇ ਅੱਠ ਅੱਠ ਦਸ ਦਸ ਬੰਦੇ ਕਾਪੇ, ਕਿਰਪਾਨਾਂ ਔਰ ਵੈਪਨ ਲੈ ਕੇ ਕੰਧਾਂ ਟੱਪ ਕੇ ਲੋਕਾਂ ਦੀ ਲੁੱਟ ਖੋਹ ਕਰ ਰਹੇ। ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦ ਸੁੱਤਾ ਪਿਆ। ਹੁਣ ਇਹ ਮਜਬੂਰੀ ਵਸ ਹੋ ਕੇ ਅਸੀਂ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੇ ਦੇ ਅਨੁਸਾਰ ਅਸੀਂ ਆਪਦਾ ਜਿਹੜਾ ਕਾਰਜ ਸਵਾਰਨ ਵਾਸਤੇ ਗੇਟ ਲਾਉਣ ਦੇ ਜਿਹੜਾ ਉਪਰਾਲਾ ਕੀਤਾ। ਗੇਟ ਲੱਗ ਜਾਣਗੇ, ਉਹ ਤੋਂ ਬਾਅਦ ਚੌਂਕੀਦਾਰ ਰੱਖੇ ਜਾਣਗੇ ਤੇ ਕੁਝ ਸੇਫਟੀ ਜਿਹੜੀ ਹੈ ਉਹ ਕਲੋਨੀ ਨਿਵਾਸੀਆਂ ਦੀ, ਇਸ ਏਰੀਏ ਦੀ ਸੇਫਟੀ ਹੋਏਗੀ।